ਪੰਜਾਬ ਦੇ ਵਿੱਚ ਇੱਕ ਵੱਡਾ ਸਿਆਸੀ ਧਮਾਕਾ ਹੋਣ ਜਾ ਰਿਹਾ। ਇੱਕ ਵੱਡਾ ਭਾਜਪਾਈ ਆਗੂ ਕਾਂਗਰਸ ਦੇ ਵਿੱਚ ਸ਼ਮੂਲੀਅਤ ਕਰਨ ਜਾ ਰਿਹਾ ਹੈ। ਚੰਨੀ ਤੇ ਬਾਜਵੇ ਨੇ ਉਹਦੇ ਨਾਲ ਮੁਲਾਕਾਤ ਵੀ ਖੜਕਾ ਲਈ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬੇਸ਼ੱਕ ਭਾਰਤੀ ਜਨਤਾ ਪਾਰਟੀ ਨੇ ਕੇਂਦਰ 'ਚ ਇੱਕ ਵਾਰ ਫਿਰ ਆਪਣੇ ਸਹਿਯੋਗੀਆਂ ਦੇ ਨਾਲ ਐਨਡੀਏ ਦੀ ਸਰਕਾਰ ਬਣਾ ਲਈ ਹੋਵੇ, ਪਰ ਪੰਜਾਬ ਦੇ ਵਿੱਚ ਬੰਦ ਹੋਏ ਖਾਤੇ ਦੇ ਕਾਰਨ ਬਹੁਤੇ ਭਾਜਪਾਈ ਇਸ ਸ਼ਸ਼ੋਪੰਜ 'ਚ ਨੇ ਕਿ ਆਖਰਕਾਰ ਕੀਤਾ ਕੀ ਜਾਵੇ, ਦਾਲ ਗਲਦੀ ਨਜ਼ਰ ਨਹੀਂ ਆਉਂਦੀ। ਖਾਸ ਕਰਕੇ ਦਿਹਾਤੀ ਇਲਾਕਿਆਂ ਦੇ ਅੰਦਰ ਭਾਜਪਾ ਦਾ ਜੋ ਹਾਲ ਹੋਇਆ, ਪੇਂਡੂ ਇਲਾਕਿਆਂ 'ਚ ਭਾਜਪਾ ਲਈ ਜਿਹੜਾ ਇੱਕ ਰੋਸ ਹੈ, ਉਹ ਮੇਰਾ ਮੇਰਾ ਇਹ ਮੰਨਣਾ ਕਿ ਵੀਹ ਪੱਚੀ ਸਾਲ ਨਹੀਂ ਕਿਤੇ ਜਾਂਦਾ, ਤਾਂ ਉਸ ਕਾਰਨ ਸਿਆਸੀ ਆਗੂ ਮੇਰੇ ਤੋਂ ਵੀ ਜ਼ਿਆਦਾ ਸਿਆਣੇ ਨੇ ਤੇ ਉਹ ਸਮਝਦੇ ਨੇ ਕਿ ਇਹ ਰੋਸ ਜਿਹੜਾ ਅੱਗੇ ਵੀ ਵਧੇਗਾ, ਇਸ ਕਰਕੇ ਭਲਾਈ ਇਸੇ 'ਚ ਹੈ ਕਿ ਭਾਜਪਾ ਦਾ ਪੱਲਾ ਛੱਡ ਕੇ ਕਾਂਗਰਸ ਵੱਲ ਨੂੰ ਹੋ ਤੁਰੀਏ। ਇਸ 'ਚ ਨਾਂ ਜੁੜ ਗਿਆ ਆ ਹੁਸ਼ਿਆਰਪੁਰ ਦੇ ਵੱਡੇ ਆਗੂ ਅਤੇ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਦਾ। ਸੁੰਦਰ ਸ਼ਾਮ ਅਰੋੜਾ ਪਹਿਲਾਂ ਕਾਂਗਰਸੀ ਸੀ, ਫਿਰ ਭਾਜਪਾਈ ਹੋ ਗਏ ਤੇ ਹੁਣ ਫਿਰ ਕਾਂਗਰਸ 'ਚ ਜਾਣ ਵਾਲੇ ਨੇ। ਉਹਨਾਂ ਦੇ ਨਾਲ ਜਿਹੜੀ ਹੈ ਦੋ ਮੁਲਾਕਾਤਾਂ ਵੱਡੇ ਆਗੂਆਂ ਨੇ ਕੀਤੀਆਂ। ਪੰਜਾਬ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਕੁਝ ਦਿਨ ਪਹਿਲਾਂ ਉਹਨਾਂ ਨਾਲ ਮੁਲਾਕਾਤ ਕਰਕੇ ਆਏ ਤੇ ਖਬਰ ਇਹ ਹੈ ਕਿ ਹੁਣ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਵੀ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਨੇ ਤੇ ਇਸ ਵੇਲੇ ਸੱਜਰੇ ਸੱਜਰੇ ਜਲੰਧਰ ਤੋਂ ਵੱਡੀਆਂ ਵੋਟਾਂ ਦੇ ਨਾਲ ਜਿੱਤ ਕੇ ਲੋਕ ਸਭਾ 'ਚ ਪਹੁੰਚੇ ਆ। ਉਹਨਾਂ ਨੇ ਮੁਲਾਕਾਤ ਕੀਤੀ ਹੈ ਤੇ ਚਰਚਾਵਾਂ ਇਹ ਨੇ ਕਿ ਉਹਨਾਂ ਦੀ ਮੁਲਾਕਾਤ ਤੋਂ ਬਾਅਦ ਹੁਣ ਸੁੰਦਰ ਸ਼ਾਮ ਅਰੋੜਾ ਕਿਸੇ ਵੇਲੇ ਵੀ ਕਾਂਗਰਸ ਪਾਰਟੀ 'ਚ ਆ ਸਕਦੇ ਨੇ। ਹੁਸ਼ਿਆਰਪੁਰ ਦੇ ਵਿੱਚ ਭਾਜਪਾ ਨੂੰ ਸੁੰਦਰ ਸ਼ਾਮ ਅਰੋੜਾ ਦੇ ਜਾਣ ਨਾਲ ਇੱਕ ਵੱਡਾ ਝਟਕਾ ਲੱਗ ਸਕਦਾ, ਕਿਉਂਕਿ ਪਹਿਲਾਂ ਹੀ ਜਿਹੜਾ ਉੱਥੇ ਬੜਾ ਕੁੱਤ ਕਲੇਸ਼ ਪਿਆ ਹੋਇਆ ਸੁੰਦਰ ਸ਼ਾਮ ਅਰੋੜਾ ਦੇ ਆਉਣ ਨਾਲ ਭਾਰਤੀ ਜਨਤਾ ਪਾਰਟੀ 'ਚ। ਜਿਹੜੇ ਉੱਥੋਂ ਦੇ ਟਕਸਾਲੀ ਆਗੂ ਨੇ ਤੀਕਸ਼ਣ ਸੂਦ, ਮੰਤਰੀ ਵੀ ਰਹੇ ਆ ਪੰਜਾਬ ਸਰਕਾਰ 'ਚ ਪ੍ਰਕਾਸ਼ ਸਿੰਘ ਬਾਦਲ ਦੀ ਕੈਬਨਿਟ ਦੇ ਵਿੱਚ, ਤਾਂ ਉਹ ਬੜੇ ਔਖੇ ਸੀ। ਅਵਿਨਾਸ਼ ਰਾਏ ਖੰਨਾ ਦਾ ਧੜਾ ਵੀ ਦੱਸਿਆ ਜਾਂਦਾ ਹੈ ਕਿ ਇਸ ਤੋਂ ਬਹੁਤਾ ਖੁਸ਼ ਨਜ਼ਰ ਨਹੀਂ ਸੀ ਆਉਂਦਾ ਤੇ ਇਹੀ ਕਾਰਨ ਹੈ ਕਿ ਲਗਾਤਾਰ ਸਿਆਸੀ ਸਰਗਰਮੀਆਂ ਤੋਂ ਅਰੋੜਾ ਹੋਣੀ ਦੂਰ ਰਹੇ ਤੇ ਲੋਕ ਸਭਾ ਚੋਣਾਂ 'ਚ ਵੀ ਉਹਨਾਂ ਦੀ ਭੂਮਿਕਾ ਵੱਡੇ ਤੌਰ ਤੇ ਨਹੀਂ ਵੇਖੀ ਗਈ। ਦੂਜਾ, ਉਹ ਵਿਜੀਲੈਂਸ ਦੇ ਅੜਿੱਕੇ ਵੀ ਆਏ ਹੋਏ ਆ, ਉਹ ਵੀ ਇੱਕ ਮਾਮਲਾ ਆ। ਜੇਕਰ ਸੁੰਦਰ ਸ਼ਾਮ ਅਰੋੜਾ ਦੁਬਾਰਾ ਕਾਂਗਰਸ 'ਚ ਆਉਂਦੇ ਆ, ਕਾਂਗਰਸ ਨੂੰ ਹੁਸ਼ਿਆਰਪੁਰ ਦੇ ਵਿੱਚ ਇੱਕ ਕੱਦਾਵਰ ਆਗੂ ਮਿਲ ਜੇਗਾ ਅਤੇ ਇਸੇ ਨਾਲ ਹੀ ਕਾਂਗਰਸ ਜਿਹੜੀ ਹੈ ਉਹ ਕਈ ਨਿਸ਼ਾਨੇ ਸਾਧ ਸਕਦੀ ਹੈ। ਦੂਜੀ ਗੱਲ ਇਹ ਹੈ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਰਾਜਕੁਮਾਰ ਚੱਬੇਵਾਲ, ਜੋ ਕਿ ਕਾਂਗਰਸ ਦੇ ਵਿਧਾਇਕ ਸੀ, ਉਹ ਲੋਕ ਸਭਾ ਮੈਂਬਰ ਬਣ ਗਏ ਆਮ ਆਦਮੀ ਪਾਰਟੀ ਦੀ ਟਿਕਟ ਤੇ, ਤੇ ਉਹਨਾਂ ਦੇ ਵਿਧਾਨ ਸਭਾ ਹਲਕੇ 'ਚ ਉਪ ਚੋਣ ਤਿਆਰ ਖੜੀ ਹੈ ਤੇ ਕਾਂਗਰਸ ਸੁੰਦਰ ਸ਼ਾਮ ਅਰੋੜਾ ਦੇ ਰਾਹੀਂ ਚੱਬੇਵਾਲ ਵਾਲੀ ਸੀਟ ਦੁਬਾਰਾ ਕਬਜ਼ੇ 'ਚ ਕਰਨ ਦੇ ਇਰਾਦੇ ਨਾਲ ਆ ਰਹੀ ਹੈ। ਹਾਲਾਂਕਿ ਸੁੰਦਰ ਸ਼ਾਮ ਅਰੋੜਾ ਉੱਥੋਂ ਚੋਣ ਨਹੀਂ ਲੜ ਸਕਦੇ, ਉਹ ਚੱਬੇਵਾਲ ਵਾਲਾ ਹਲਕਾ ਜਿਹੜਾ ਆ ਉਹ ਅਨੁਸੂਚਿਤ ਜਾਤੀਆਂ ਦੇ ਲਈ ਰਾਖਵਾਂ ਹਲਕਾ ਆ, ਪਰ ਗੱਲ ਇਹ ਹੈ ਕਿ ਸੁੰਦਰ ਸ਼ਾਮ ਅਰੋੜਾ ਉਸ ਸੀਟ ਤੇ ਅਸਰ ਪਾ ਸਕਦੇ ਆ। ਕਾਂਗਰਸ ਦੇ ਜਥੇਬੰਦਕ ਸਟਰਕਚਰ ਦੇ ਵਿੱਚ ਉਹ ਰਹੇ ਆ, ਬਹੁਤ ਸਾਰੇ ਮੇਲ ਮਿਲਾਪ ਨੇ, ਬਹੁਤ ਸਾਰੀਆਂ ਨਜ਼ਦੀਕੀਆਂ ਨੇ, ਬੜੇ ਪਰਿਵਾਰਕ ਰਿਸ਼ਤੇ ਹੁੰਦੇ ਆ ਅਜਿਹੇ ਆਗੂ ਦੇ। ਤਾਂ ਇਸ ਕਰਕੇ ਕਾਂਗਰਸ ਨੂੰ ਚੱਬੇਵਾਲ ਵਾਲੀ ਜਿਮਨੀ ਚੋਣ ਦੇ ਵਿੱਚ ਲਾਭ ਹੋ ਸਕਦਾ ਹੈ ਤੇ ਕਾਂਗਰਸ ਲਾਭ ਲੈਣ ਦੀ ਕੋਸ਼ਿਸ਼ ਵੀ ਕਰ ਸਕਦੀ ਹੈ। ਇਹ ਕਿਆਸਰਾਈਆਂ ਜਿਹੜੀਆਂ ਨੇ ਲਗਾਈਆਂ ਜਾ ਰਹੀਆਂ ਨੇ। ਸੁੰਦਰ ਸ਼ਾਮ ਅਰੋੜਾ ਕਿਸੇ ਵੇਲੇ ਵੀ ਦੱਸਿਆ ਜਾਂਦਾ ਹੈ ਕਿ ਭਾਜਪਾ ਦਾ ਪੱਲਾ ਛੱਡ ਕੇ ਕਾਂਗਰਸ 'ਚ ਜਾਣ ਲਈ ਤਿਆਰ ਬੈਠੇ ਆ। ਇਸ ਦਾ ਐਲਾਨ ਅੱਜ ਭਲਕ 'ਚ ਕਦੇ ਵੀ ਹੋ ਸਕਦਾ ਹੈ।